ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਕੈਰੋਂ, ਝੰਡਾ ਸਿੰਘ ਵਪਾਰੀ ਦੇ ਘਰ। ਬਾਕੀ ਵੀਰ ਕੋਲ ਚਾਰ ਨਗ ਆ ਜੀ, ਦੋ ਮੱਝਾਂ ਦੋ ਗਾਵਾਂ। ਬਾਕੀ ਵੀਰ ਨਾਲ ਗੱਲਬਾਤ ਕਰਦੇ ਆ ਜੀ, ਆਜੋ ਜੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਜੀ, ਤੁਸੀਂ ਸੁਣਾਓ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ।
ਹਾਂਜੀ, ਦੱਸੋ ਜੀ ਜਾਣਕਾਰੀ, ਕਿੰਨੇ ਨਗ ਹੈ ਜੀ ਆਪਣੇ ਕੋਲ?
ਹਾਂ ਵੀਰ ਜੀ, ਆਪਣੇ ਕੋਲ ਚਾਰ ਨਗ ਆ।
ਚਾਰ। ਹਾਂਜੀ
ਆ ਮੱਝ ਤਾਜੀ ਸੂਈ, ਇਹਦਾ ਬੱਚਾ ਮਰਿਆ ਵਾ।
ਹਾਂਜੀ।
ਹਾਂਜੀ।
ਤੇ
ਤੇ ਦੁੱਧ 11-12 ਕਿਲੋ ਵੀਰ ਜੀ ਇਹਦੇ ਕੋਲ ਹੁਣ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਤੀਜਾ ਸੂਆ ਵਾ ਵੀਰ ਜੀ ਸੂਈ।
ਅੱਛਾ ਜੀ,
ਹਾਂਜੀ। ਤੇ ਹਾਂਜੀ
ਤੀਜਾ ਸੂਆ ਸੂਈ ਹੈ ਜੀ, ਬੱਚਾ ਮਰਿਆ ਜੀ ਇਹਦਾ।
ਹਾਂਜੀ। ਐ ਘੁਮਾ ਲਾ ਪ੍ਰਤਾਪ। ਮੈਂ ਪੂਰੀ ਵੀਰ ਜੀ ਵੱਡੀ ਆ, ਫੁੱਲ ਹਾਈਟ ਦੀ ਵੱਡੀ ਮੱਝ ਆ ਪੂਰੀ।
ਹਾਂਜੀ, ਕਿੰਨਾ ਦੁੱਧ ਹੈ ਜੀ ਇਹ ਥੱਲੇ?
ਹਾਂਜੀ। ਦੁੱਧ ਵੀਰ ਜੀ ਇਹਦੇ ਕੋਲੇ ਹੁਣ 11-12 ਕਿਲੋ ਆ।
ਅੱਛਾ ਜੀ,
ਇਹਨੂੰ ਸੂਈ ਨੂੰ ਵੀਰ ਜੀ 2 ਸਵਾ ਦੋ ਮਹੀਨੇ ਹੋ ਗਏ ਆ।
ਅੱਛਾ ਜੀ, 2.25 ਮਹੀਨੇ ਹੋ ਗਏ ਜੀ।
ਤੇ ਹਾਂਜੀ, ਕੱਲ ਇਹਨੂੰ ਵੀਰ ਜੀ ਟੀਕਾ ਆਪਾਂ ਭਰਾਤਾ।
ਅੱਛਾ ਜੀ, ਠੀਕ ਹੈ ਜੀ,
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਮਿਲਦੀ ਬੁਲਦੀ ਐ ਵਧੀਆ, ਮਿੱਠੀ ਪੂਰੀ ਆ ਵੀਰ ਜੀ। ਹਾਂਜੀ, ਪਹਾੜੇ ਤੇ ਦੋਵੇਂ ਟਾਈਮ ਐ ਰਿੰਗ ਕੇ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਕੀ ਰੇਟ ਰੱਖਤਾ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ 85,000 ਰੁਪਈਆ ਵਾ, 82,000 ਦੀ ਦੇ ਦਾਂਗੇ ਵੀਰ ਜੀ।
85,000 ਰੁਪਏ, 82,000 ਦੇ ਵਿੱਚ ਮਾਨਤਾਨ ਕਰਨਾ ਹੈ, 80 ਦੇ ਵਿੱਚ ਮਾਨਤਾਨ ਕਰਨਾ ਹੈ ਜੀ।
ਹਾਂਜੀ, 80 ਦੀ ਦੇ ਦਾਂਗੇ ਵੀਰ ਜੀ। ਹਾਂਜੀ ਹਾਂਜੀ। ਹਾਂ ਹਾਂ।
ਠੀਕ ਹੈ ਜੀ। ਅਗਲੇ ਨਗ ਬਾਰੇ ਦੱਸਿਓ ਜੀ।
ਇਹ ਵੀਰ ਜੀ ਤੋਕੜ ਗੱਭਣ ਝੋਟੀ ਆ।
ਠੀਕ ਹੈ ਜੀ,
ਦੁੱਧ ਵੀਰ ਜੀ ਇਹਦੇ ਕੋਲੇ 3 ਕਿਲੋ ਆ, ਦੋਵੇਂ ਟਾਈਮ ਐ ਵਧੀਆ ਮਿਲਦੀ ਜੇ। ਆਪੇ ਹੀ ਕਰਮਾਂ ਵਾਲੀ, ਇਦਾਂ ਹੀ ਕੋਈ ਪਹਾੜਾ ਨਹੀਂ, ਥੱਲੇ ਬਹਿ ਜਾਓ ਤੇ ਧਾਰ ਤੇ ਪਸਮੂਗੀ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਚਿਰ ਦੀ ਗੱਭਣ ਹੈ ਜੀ?
ਹਾਂ, ਇਹ ਵੀਰ ਜੀ ਹੈਗੀ ਆ ਤਿੰਨਾਂ ਮਹੀਨਿਆਂ ਦੀ, ਤਿੰਨਾਂ ਸਵਾ ਤਿੰਨਾਂ ਮਹੀਨਿਆਂ ਦੀ ਵੀਰ ਜੀ।
ਠੀਕ ਠੀਕ ਹੈ ਜੀ,
ਚੈੱਕ ਹੋਈ ਆ। ਹਾਂਜੀ, ਆਪਾਂ ਚੈੱਕ ਕਰਾਈ ਖੁਦ। ਬਾਕੀ ਇਹ ਆ ਵੀ ਉਹਦਾ ਕਰਕੇ ਥੋੜੀ ਜਿਹੀ ਡਰਦੀ ਆ ਆਪਣਾ ਵੀ, ਉਦਾਂ ਠੰਡਾ ਟੀਕਾ ਲਵਾਇਆ ਸੀ ਵੀ।
ਹਾਂਜੀ,
ਹਾਂਜੀ, ਖੋਲ ਪ੍ਰਤਾਪ ਸਿੰਘ।
ਠੀਕ ਹੈ ਜੀ, ਠੀਕ। ਮੋਹਰਾ ਨਸਲ ਹੈ ਜੀ।
ਹਾਂਜੀ ਹਾਂਜੀ, ਪੂਰੀ ਐ ਜਾਤ ਬਰੀਡ ਵਾਲੀ ਆ ਵੀਰ ਜੀ।
ਹਾਂਜੀ
ਹਾਂਜੀ, ਤੇ ਥੋੜਾ ਜਿਹਾ ਕਰਕੇ ਨਾ ਨਵੇਂ ਥਾਂ ਹੀ ਕਰਕੇ ਥੋੜਾ ਜਿਹਾ ਮੰਨ ਲਓ ਇਹ ਗੱਲ ਹੈਗੀ ਆ, ਕਰਦੀ ਆ, ਮਿੱਠੀ ਬੜੀ ਆ।
ਹਾਂਜੀ, ਨਵੇਂ ਥਾਂ ਆਇਆ। ਹਾਂਜੀ, ਨਵੇਂ ਥਾਂ।
ਏਦਾਂ ਹੀ ਮੂੰਹ ਕਰਮ ਵਾਲੀ ਦਾ ਭਾਵੇਂ ਫੜ ਲਓ ਤੇ ਏਦਾਂ ਹੀ ਥੱਲੇ ਬਹਿ ਜਾਓ, ਕੋਈ ਪਹਾੜਾ ਨਹੀਂ, ਕੋਈ ਮੰਨ ਲਓ ਇਹ ਗੱਲ ਹੈਗੀ ਆ ਵੀ
ਹਾਂਜੀ, ਨਵੇਂ ਥਾਂ ਕੋਈ ਵੀ ਡੰਗਰ ਇੱਕ ਦੋ ਦਿਨ ਕਰਦਾ ਹੁੰਦਾ।
ਕਰਦਾ ਹੀ ਕਰਦਾ ਵੀਰ ਜੀ, ਕਰਦਾ ਵਾ, ਸਹੀ ਗੱਲ ਆ ਵੀਰ।
ਹਾਂਜੀ, ਕਰਦਾ ਹੀ ਕਰਦਾ। ਹਾਂਜੀ
ਹਾਂਜੀ, ਬਾਕੀ ਇਹ ਆ ਵੀ ਹੁਣ ਧਾਰਾ ਹੀ ਅੱਗੇ ਤੇ ਡਿੰਗਦੀ ਰਹੀ 2 ਦਿਨ, ਬਾਕੀ ਹੁਣ ਉਤਰਾ ਇਹ ਗੱਲ ਹੈਗੀ ਆ ਵੀ ਜੀ ਧਾਰਾ ਹੀ ਕਰਮਾਂ ਵਾਲੀ।
ਹਾਂਜੀ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਕੀ ਰੇਟ ਕਰਤਾ ਜੀ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ ਆਪਾਂ 52,000 ਰੁਪਈਆ ਕਰਦੇ ਆ, 50,000 ਚੋਂ ਮਾਨਤਾਨ ਕਰ ਦਾਂਗੇ ਵੀਰ ਜੀ।
ਠੀਕ ਹੈ ਜੀ, 52,000 ਰੇਟ ਹੈ ਜੀ, 50।
ਹਾਂ, 47,000 ਦੀ, 47,000 ਦੀ ਵੀਰ ਜੀ ਦੇ ਦਾਂਗੇ।
ਠੀਕ ਹੈ ਜੀ, 47,000 ਦੇ ਵਿੱਚ ਵੀਰ ਜੀ ਮਾਨਤਾਨ ਕਰਨਾ ਜੀ ਵੀਰ ਨੇ।
ਹਾਂ ਹਾਂਜੀ।
ਬਾਕੀ ਜੀ ਐ ਝੋਟੀ ਪੂਰੀ ਬਣਦੀ ਠਾਂਦੀ ਹੈ, ਢਾਂਚੇ ਦੀ ਪੂਰੀ ਐ ਸੋਹਣੀ ਹੈ ਜੀ।
ਹਾਂ ਹੂੰ। ਬਾਕੀ ਇਹ ਕੁੰਡੀ ਕੰਡੀ ਵੇਖੋ, ਜਾਤ ਬੀੜ ਬਹੁਤ ਵਧੀਆ ਕਰਮਾਂ।
ਹਾਂਜੀ, ਪੂਰੀ ਸੋਹਣੀ ਹੈ ਜੀ।
ਹਾਂ ਹਾਂ।
ਇਹਦੇ ਬਾਰੇ ਦੱਸਿਓ ਜੀ ਜਾਣਕਾਰੀ।
ਇਹ ਵੀਰ ਜੀ ਆਪਣਾ ਤੋਕੜ ਗੱਭਣ ਗਾਂ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਵੀਰ ਜੀ 5.5 ਮਹੀਨਿਆਂ ਦੀ ਗੱਭਣ ਆ, 6 ਮਹੀਨੇ ਦੇ ਵਿੱਚ ਵਿੱਚ ਆ।
ਠੀਕ ਹੈ ਜੀ।
ਦੁੱਧ ਵੀ ਵੀਰ ਜੀ 8 ਕਿਲੋ ਹੈਗਾ ਜੀ।
ਦੁੱਧ 8 ਕਿਲੋ ਥੱਲੇ ਜੀ।
ਹਾਂਜੀ ਹਾਂਜੀ, ਮਿੱਠੀ ਬੜੀ ਕਰਮਾਂ ਵਾਲੀ, ਭਾਵੇਂ ਆ ਵੇਖੋ ਇਦਾਂ ਹੀ ਬਹਿ ਜਾਓ।
ਹਾਂਜੀ, ਕਿੰਨਵਾਂ ਸੂਆ ਵੀਰ ਜੀ ਇਹਦਾ?
ਆ ਵੇਖੋ ਵੀਰ ਜੀ, ਇਹਨੇ ਮੰਨ ਲਓ ਇਹ ਗੱਲ ਹੈਗੀ ਆ ਤੀਜਾ ਸੂਆ ਵੀਰ ਜੀ ਗਾਂ ਸੂਣਾ ਇਹਨੇ ਕਰਮਾਂ ਵਾਲੀ ਨੇ।
ਠੀਕ ਹੈ ਜੀ, ਤੀਜਾ ਸੂਆ ਸੂਣਾ ਜੀ।
ਹਾਂਜੀ ਹਾਂਜੀ, ਤੀਜਾ ਸੂਆ ਸੂਣਾ ਜੀ। ਬਾਕੀ ਮਿੱਠੀ ਮੁੱਠੀ ਬੜੀ ਵੀਰ ਜੀ। ਹਾਂਜੀ, ਝੁੰਗੀ ਆ ਵੀਰ ਜੀ।
ਠੀਕ ਹੈ ਜੀ, ਠੀਕ।
ਕੋਈ ਮੇਰਾ ਵੀਰ ਕੋਈ ਜਰਸੀ ਲਾ ਲੇ, ਕੋਈ ਜਿੱਦਾਂ ਵੀ ਆ, ਮੰਨ ਲਓ ਹੈ ਤੇ ਆ ਜਰਸੀ ਪਿਓਰ, ਵੇਖੋ ਕੰਨ ਕੁੰਨ।
ਠੀਕ ਹੈ ਜੀ, ਜਰਸੀ ਪਿਓਰ।
ਹਾਂਜੀ ਹਾਂਜੀ, ਢਾਂਚਾ ਢੂੰਚਾ ਵੀ ਵੱਡਾ ਵਾ ਗਾਂ ਦਾ, ਵੱਡੀ।
ਹਾਂਜੀ, ਸੋਹਣੀ ਹੈ ਜੀ ਬਹੁਤ।
ਹਾਂਜੀ, ਰਾਜੀ ਰੂਜੀ ਚਵਾ ਚੂ ਵਧੀਆ ਵੀਰ ਜੀ, ਦੁੱਧ ਵੀ ਨਾਲੇ 8 ਕਿਲੋ ਹੈਗਾ ਵਾ।
ਠੀਕ ਹੈ ਜੀ, 8 ਕਿਲੋ ਦੁੱਧ ਹੈ ਜੀ ਵੀਰ ਜੀ ਇਹਦੇ ਥੱਲੇ।
ਹਾਂਜੀ ਹਾਂਜੀ, ਹਾਂ, ਨਵੀਂ ਗਾਂ, ਮਾੜੀ ਜਿਹੀ ਪਤਾ ਤੋਰਦੇ ਹਾਂਜੀ। ਆ ਵੇਖੋ, ਹਾਂ,
ਬਹੁਤ ਸੋਹਣੀ ਗਾਂ ਹੈ ਜੀ, ਐ ਢਾਂਚੇ ਦੀ ਵਧੀਆ ਜੀ ਬਹੁਤ।
ਚੈੱਕ ਪਾਸ ਵੀਰ ਜੀ, ਭਾਵੇਂ ਕੋਈ ਆਪਣੇ ਘਰੋਂ ਕੋਈ ਵੀਰ ਕਰਾ ਲੇ, ਆਪਾਂ ਚੈੱਕ ਕਰਾ ਕੇ ਲਿਆਂਦੀ ਹੈ।
ਹਾਂਜੀ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਇਹ ਕੀ ਕੀ ਰੇਟ ਕਰਤਾ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ 32,000 ਰੁਪਈਆ। ਹਾਂ ਨਾ, ਹਾਂ ਨਾ, ਆਖੋ ਹਾਂ ਨਾ ਵੀਰ ਜੀ, ਇਹ 28,000 ਦੀ ਬੈਠ ਦੇ ਦਾਂਗੇ।
32,000, 28,000 ਜੀ।
ਹਾਂਜੀ, 28,000 ਦੀ।
28,000 ਦੇ ਵਿੱਚ ਵੀਰ ਜੀ ਰੇਟ ਵੀਰ ਨੇ ਕਰਤਾ ਜੀ।
ਹਾਂਜੀ, ਹਾਂ
ਬਾਕੀ ਆਪਾਂ ਅਗਲੇ ਨਗ ਤੇ ਚੱਲਦੇ ਹਾਂ ਵੀਰ ਜੀ।
ਹਾਂ। ਤੇ ਇਹ ਵੀਰ ਜੀ ਉਹ ਜਰਸੀ ਆ ਉਹ ਵੀ।
ਠੀਕ ਹੈ ਜੀ, ਜਰਸੀ, ਝੁੰਗੀ ਜਰਸੀ।
ਹਾਂਜੀ ਹਾਂਜੀ, ਝੁੰਗੀ ਆ ਉਹ ਵੀ, ਸਿੰਘ ਹੈਗੇ। ਹਾਂਜੀ, ਮਿੱਠੀ ਬੜੀ ਆ ਕਰਮਾਂ ਵਾਲੀ ਉਹ ਵੀ।
ਠੀਕ ਹੈ ਜੀ,
ਹਾਂਜੀ, ਬਹੁਤ ਠੰਡੀ ਮਿੱਠੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਗਰਮੀਆਂ ਦੇ ਵੀਰ ਜੀ ਇਹ ਗੱਭਣ ਤਿਆਰ ਆ, ਦਿਨ ਖੜਦੀ ਆ, ਕੋਈ 5-4 ਦਿਨ ਲੈ ਜਾਊਗੀ।
ਕਿੰਨਾ ਦੁੱਧ ਹੈ ਵੀਰ ਜੀ ਇਹ ਥੱਲੇ? 5-4 ਦਿਨ। ਠੀਕ ਹੈ ਜੀ, ਗੱਭਣ ਤਿਆਰ ਹੈ ਜੀ।
ਹਾਂਜੀ ਹਾਂਜੀ, ਹਾਂ, ਇਹ ਅੱਜ ਹੀ ਆਈਆਂ ਵੀਰ ਜੀ ਦੋਵੇਂ ਡੰਗਰ ਤੇ ਆਪਣੇ ਕੋਲ ਹੁਣ 6 ਵੀਰ ਜੀ, 6 ਦੀ ਵੀਡੀਓ ਪਾਉਣੀ ਸੀ, ਦੋ ਦੋ ਪਸ਼ੂ ਤੁਹਾਡੇ ਗਾੜੀ ਗਾੜੀ ਵੇਚ ਗਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ
ਬਹੁਤ ਸੋਹਣੀ ਗਾਂ ਹੈ ਜੀ।
ਹਾਂਜੀ, ਆ ਵੇਖੋ ਵੈੜ ਆ, ਇਹਨੇ ਦੂਜਾ ਸੂਆ ਵੀਰ ਜੀ ਸੂਣਾ ਜੀ ਐਰਕੀ।
ਦੂਜਾ ਸੂਆ ਸੂਣਾ ਵੀਰ ਜੀ।
ਹਾਂਜੀ, ਤੇ
ਠੀਕ ਹੈ ਜੀ, ਠੀਕ।
ਹਾਂ, ਬੰਦ ਗਈ
ਬੰਦ ਹੋ ਜੀ।
ਵਧੀਆ ਵੀਰ ਜੀ, ਐ ਚਲੋ ਲਾਏ ਬਣਾਏ ਕਰਮਾਂ ਵਾਲੀ ਪਈ ਆ।
ਹਾਂ, ਹਾਂਜੀ
ਜਿਹੜਾ ਮੰਨ ਲਓ ਇਹ ਗੱਲ ਹੈਗੀ, ਤੁਹਾਨੂੰ ਪਤਾ ਨਾਰਮਲ ਸੇਵਾ ਚੋਂ ਪਸ਼ੂ ਨਿਕਲਦਾ ਵਾ।
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਵਧੀਆ ਪਰਲੇ ਕੁੰਡੇ ਕਰਦੇ ਪਤਾ ਫੜੂ ਪਟ।
ਇਹ ਸੀ ਦੋਸਤੋ ਚਾਰ ਨਾਗ, ਪਿੰਡ ਕੈਰੋਂ, ਝੰਡਾ ਸਿੰਘ ਵਪਾਰੀ ਜੀ।
ਹਾਂ,
ਬਾਕੀ ਵੀਰ ਤੋਂ ਇਹਨਾਂ ਦਾ ਕਨੈਕਟ ਨੰਬਰ ਪੁੱਛ ਲੈਣੇ। ਵੀਰ ਜੀ ਦੱਸਿਓ ਨੰਬਰ, ਕਨੈਕਟ ਨੰਬਰ ਦੱਸਿਓ ਜੀ ਆਪਣਾ।
ਨੰਬਰ ਹੈਗਾ ਵੀਰ ਜੀ 9872439717,
9872439717।
39717। ਹਾਂਜੀ, ਪਿੰਡ ਕੈਰੋਂ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਲੋਕੇਸ਼ਨ ਆਪਣੀ ਕਿੱਥੇ ਹੈ ਜੀ, ਇਹ ਦੱਸ ਦਿਓ।
ਵੀਰ ਜੀ ਇਹ ਪਿੰਡ ਕੈਰੋਂ ਗ੍ਰੈਂਡ ਪੈਲਸ ਦੀ ਲੋਕੇਸ਼ਨ ਕੋਈ ਵੀਰ ਭਰਾ ਲਾ ਲੇ।
ਹਾਂਜੀ, ਠੀਕ,
ਹਾਂਜੀ ਹਾਂਜੀ। ਤੇ ਆਪਣਾ ਪਿੰਡ ਕੈਰੋਂ ਆ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਠੀਕ,
ਹਾਂਜੀ ਹਾਂਜੀ, ਤਕਰੀਬਨ ਵੀਰ ਜੀ ਜਾਣਦੇ ਹੀ ਆ ਆਪਾਂ, ਮੰਨ ਲਓ ਇਹ ਗੱਲ ਹੈਗੀ ਆ ਆਮ।
ਠੀਕ ਹੈ ਜੀ,
ਤੇ ਪਸ਼ੂ ਵੀਰ ਜੀ ਹੁੰਦੇ ਹੀ ਆ, ਕੋਈ 5-4 ਨਾਗ ਹੁੰਦੇ ਹੀ ਆ ਰੋਜ਼।
ਠੀਕ ਹੈ ਜੀ, ਠੀਕ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਬਾਕੀ ਆਪਾਂ ਵੀਰ ਨਾਲ ਗੱਲਬਾਤ ਕੀਤੀ।
ਬਹੁਤ ਵਧੀਆ ਵੀਰ ਨੇ ਜਾਣਕਾਰੀ ਦਿੱਤੀ ਆਪਾਂ ਨੂੰ। ਬਾਕੀ ਇਸੇ ਤਰ੍ਹਾਂ ਆਪਣੇ ਡੇਅਰੀ ਫਾਰਮ ਨਾਲ ਜੁੜੇ ਰਹੋ, ਹੋਰ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ ਜੀ। ਤੇ Thatha Dairy Farm ਦਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।